ਸਿਟੀ ਪੈਲਸ ਦਾ ਪ੍ਰੋਗਰਾਮ करते हैं।
ਉਹ ਜਿਹੜਾ ਹੈਗਾ ਨਾ, ਉਹ ਗੋਲਡ ਦਾ ਬਣਿਆ, ਜਿਹੜੀ ਕਢਾਈ ਕੀਤੀ, ਵਰਕ ਜਿਹੜਾ ਕਿੰਨਾ ਸੋਹਣਾ ਬਣਿਆ ਹੋਇਆ ਅੰਦਰੋਂ, ਹਨਾ?
ਸੋਨੇ ਦੀ ਕੀਤੀ ਹੋਣੀ ਕਾਰੀਗਰੀ, ਹਨਾ?
ਹਾਂ, ਮੈਂ ਅੰਦਰ ਆ ਗਈ, ਤੁਹਾਡੀ ਮਦਦ ਨਾਲ ਅੰਦਰ ਆ ਗਈ।
ਇਹ ਵੀ ਕੋਈ ਨਾ ਮੈਨੂੰ ਲੱਗਦਾ ਉੱਥੇ ਪਰਛਾਵਾਂ ਪਰਛੂਵਾਂ ਪੈਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤੁਹਾਡਾ ਸਭ ਦਾ ਸਵਾਗਤ ਆ, ਸਵਾਗਤ ਆ ਬੇਬੇ।
ਹਾਂ, ਸਵਾਗਤ ਵਾ।
ਤੇ ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਸਿਟੀ ਪੈਲਸ 'ਚ ਆ ਗਏ ਨਾ, ਹੁਣ ਕਿੱਥੇ ਵੇਖੀਏ ਰੰਗ ਤਮਾਸ਼ਾ ਜਿਹੜਾ ਵੇਖਣ ਆਏ ਆ।
ਹਾਂ, ਲਓ ਜੀ, ਸਿਟੀ ਪੈਲਸ ਚੱਲੇ ਆ। ਸੋ ਇੱਥੇ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਆ, ਇੱਥੇ ਟਿਕਟ ਹੈਗੀ ਆ ਪਰ ਪਰਸਨ ਅਡਲਟ ਹੈਗੀ ਆ 310 ਰੁਪਏ।
ਇੱਥੇ ਮਹਿੰਗੀ ਆ?
ਹਾਂ, ਇੱਥੇ ਮਹਿੰਗੀ ਆ। ਇਹ ਉੱਥੇ ਵਾਂਗੂ ਥੋੜੀ 102 ਰੁਪਏ। ਸੋ ਇੱਥੇ ਚੱਲਦੇ, ਟੋਟਲ ਆਪਣੇ ਲੱਗੇ 1710 ਰੁਪਏ। ਸੋ ਹੁਣ ਆਪਾਂ ਚੱਲਦੇ ਅੰਦਰ।
ਕਿੰਨੇ ਲੱਗੇ?
1710 ਰੁਪਏ। ਚੱਲੀਏ ਬੇਬੇ ਫਿਰ ਅੰਦਰ?
ਚਲੋ ਅੰਦਰ ਚੱਲੀਏ।
ਤਿਆਰ ਹੋ ਘੁੰਮਣ ਲਈ?
ਵਾਧੂ, ਤਾਂ ਕਿ ਤਾਂ ਆਏ ਆ। ਘੁੰਮਣ ਵਾਸਤੇ ਤਾਂ ਆਏ, ਘੁੰਮੀਏ।
ਲਓ ਜੀ, ਆ ਗਿਆ ਸਿਟੀ ਪੈਲਸ ਦਾ ਗੇਟ ਆ, ਆਓ ਲੈ ਕੇ ਚੱਲਦੇ ਹਾਂ। ਵਾਓ ਬੇਬੇ, ਵਾਓ। ਆਜੋ। ਬੇਬੇ ਦਾ ਉੱਥੇ ਰਹਿ ਗਿਆ ਸੀ ਹਨਾ ਬੇਬੇ, ਉਹ ਹਵਾ ਮਹਿਲ ਦਾ ਟੂਰ ਰਹਿ ਗਿਆ ਸੀ।
ਕੋਈ ਨਾ ਉੱਥੇ।
ਇਹ ਕੀ ਕਰਦੇ ਭਾਵੇਂ ਇੱਥੇ?
ਇਹ ਢੋਲਕੀ ਵਜਾਉਂਦੇ ਆ, ਪ੍ਰੋਗਰਾਮ ਕਰਦੇ ਆ ਕੋਈ ਸਿਟੀ ਪੈਲਸ ਦਾ।
ਹੈਂ?
ਸਿਟੀ ਪੈਲਸ ਦਾ ਪ੍ਰੋਗਰਾਮ करते हैं, करते ਵਜਾਓ।
ਠੀਕ ਹੈ, ਉਹ ਕਠਪੁਤਲੀ ਆ ਨਾ ਉਹ।
ਬੇਬੇ ਫੁੱਲ ਇੰਜੋਏ ਕਰ ਰਹੇ ਆ।
ਬੇਬੇ ਨੇ ਗਿੱਧਾ ਸ਼ੁਰੂ ਕਰਤਾ।
ਓ ਜੈਪੁਰ ਸ਼ਹਿਰ ਸੇ ਮਾਰੇ ਚੁੜੇਲਾਂ ਬੁਲਾਵੇ ਸਾ।
ਆ ਗਏ ਅੰਦਰ ਬੇਬੇ?
ਹਾਂ, ਮੈਂ ਅੰਦਰ ਆ ਗਈ, ਤੁਹਾਡੀ ਮਦਦ ਨਾਲ ਅੰਦਰ ਆ ਗਈ, ਤੁਹਾਨੂੰ ਮਹਾਰਾਜ ਤੰਦਰੁਸਤੀ ਦੇਵੇ।
ਕਿੱਡਾ ਕੁ ਸੋਹਣਾ ਬਣਿਆ ਹੋਇਆ।
ਬਹੁਤ ਸੋਹਣਾ ਬਣਿਆ।
ਗੋਰੇ ਹੱਸਦੇ। ਚੱਲੀਏ ਅੱਗੇ।
ਵਾਕਈ ਸੋਹਣਾ ਬਣਿਆ ਹੋਇਆ ਨਾ।
ਹਨਾ, ਕਿੱਡਾ ਸੋਹਣਾ ਬਣਿਆ। ਗੁੱਡ ਬਣਿਆ ਹੋਇਆ।
Good madam.
ਇਹਨਾਂ ਗੱਲ ਕਰਨੀ, ਬਾਏ ਕਰ ਦੋ।
Bye bye. Bye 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 bye. Bye.
ऐसे।
ਤੇ ਆਵੇ ਇੱਥੇ ਸਾਰਾ।
ਹਾਂਜੀ, ਵੇਖ ਰਹੇ, ਇੰਜੋਏ ਕਰ ਰਹੇ ਹੋ?
ਹਾਂ, ਪੂਰਾ।
ਇੱਥੇ ਮੈਨੂੰ ਲੱਗਦਾ ਜਿਹੜਾ ਰਾਜਾ ਸੀ ਉਹ ਬੈਠਦਾ ਸੀ, ਹਨਾ?
ਉਹ ਤਾਂ ਮਹਿਲ ਆ ਨਾ ਇਹ।
ਹਾਂ ਬੇਬੇ, ਉਹ ਉੱਥੇ ਬੈਠਦਾ ਹੁੰਦਾ ਸੀ।
ਉਹ ਤਾਂ ਮਹਿਲ ਆ।
ਆ ਬੱਗੀਆਂ ਲੱਗਦੀਆਂ ਮੈਨੂੰ, ਹਨਾ?
ਹੈਂ?
ਬੱਗੀਆਂ ਨਾ ਇਹ।
ਆ ਵੀ ਉਹ ਮੈਨੂੰ ਲੱਗਦਾ ਦੂਦੂ ਦੀਆਂ ਵੀਡੀਓ ਆ,
ਅੱਛਾ।
ਆਹ ਰਾਜੇ ਹੀ ਆ ਸਾਰੇ।
ਹਨਾ?
ਹਾਂ, ਆਹ ਰਾਜੇ ਹੀ ਆ ਸਾਰੇ।
ਜਿਹੜਾ ਉਹ ਨੀ ਸਾਹਮਣੇ ਬਣਿਆ ਹੋਇਆ ਸੀ, ਉਹ ਸਿਲਵਰ ਤੇ ਗੋਲਡ ਦਾ ਬਣਿਆ ਹੋਇਆ, ਉਹ ਜਿੱਥੇ ਰਾਜਾ ਬੈਠਦਾ ਹੁੰਦਾ ਸੀ।
ਅੱਛਾ।
ਰਾਜੇ ਦੇ ਸ਼ਸਤਰ,
ਗੱਦਾ।
ਰਸਤਾ ਰਾਜੇ
ਹੈ
ਗਦਾ।
ਤੂੰ ਵੀ ਆ।
ਬੇਬੇ ਕੀ ਕਹਿੰਦੀ ਆ?
ਹੈ
ਬੇਬੇ ਕਹਿੰਦੀ ਤੂੰ ਵੀ ਆ।
ਤੂੰ ਵੀ ਨਹੀਂ ਬੇਬੇ, ਉਹਦਾ ਸ਼ਸਤਰ ਨੇ ਉਹਦੇ ਵੈਪਨ।
ਰਾਜੇ ਦੇ ਆ ਵੀ ਸ਼ਸਤਰ ਹੀ ਰਾਜੇ ਦੇ।
ਅੱਛਾ ਵੀ ਦੁਪੱਟਾ ਰਾਜੇ ਦਾ।
Welche Matratze?
ਆ ਵੈਪਨ ਆ ਗਿਆ ਉਹਦੇ।
ਹਾਂ, ਤਲਵਾਰ।
ਬੇਬੇ ਆ ਗਈ ਤਲਵਾਰ,
ਹਾਂ, ਆਹ ਤਲਵਾਰ ਆ।
ਪੋਸ਼ਾਕ ਵੇਖੋ ਰਾਜੇ ਦੀ ਡਰੈਸ।
ਹੋਰ।
ਨਾਲੇ ਕਿੰਨੇ ਸਾਲ ਪੁਰਾਣੀ ਆ ਨਾ।
ਹਨਾ ਯਾਰ? ਮਹਿਲ ਮਹਿਲ ਹੀ ਕਿੱਡਾ ਸੋਹਣਾ ਬਣਿਆ ਹੋਇਆ।
ਫਿਰ ਵੀ ਅਜੇ ਵੀ Sieht so aus.
Dein Hochzeitskleid.
ਸੋਨੇ ਦੀ ਕੀਤੀ ਹੋਣੀ ਕਾਰੀਗਰੀ, ਹਨਾ?
ਇੱਧਰ ਵੀ ਆ।
ਉਹ ਜਿਹੜਾ ਹੈਗਾ ਨਾ, ਉਹ ਗੋਲਡ ਦਾ ਬਣਿਆ, ਜਿਹੜੀ ਕਢਾਈ ਕੀਤੀ
ਵਰਕ ਜਿਹੜਾ ਕੀਤਾ ਉਸ ਗੋਲਡ ਦਾ ਸਾਰਾ,
ਅੱਛਾ।
ਸੋਨੇ ਦਾ।
ਤਾਂ ਹੀ ਕਾਲਾ ਨਹੀਂ ਹੋਇਆ ਹਜੇ ਤੱਕ, ਕਿੰਨੇ ਸਾਲ ਪੁਰਾਣਾ ਵਾ।
ਗੋਲਡ ਦਾ ਕੀਤਾ ਹੋਇਆ।
ਮੈਂ ਤੈਨੂੰ ਕਿਹਾ ਗੋਲਡ ਦਾ ਹੈ।
ਹੈ, ਉਹ ਦੱਸ ਰਹੇ ਆ ਵੀ ਗੋਲਡ ਹੀ ਆ ਨਾ,
ਹੂੰ।
ਤਾਂ ਹੀ ਨਹੀਂ ਹਾਲੇ ਤੱਕ ਖਰਾਬ ਹੋਇਆ ਕੋਈ ਕੱਪੜੇ ਨੂੰ ਕੋਈ ਹੋਇਆ।
ਇਹ ਤਾਂ ਝੱਟ ਹੀ ਖਰਾਬ ਹੋ ਜਾਂਦੇ ਆ।
ਨਹੀਂ ਤੇ ਨਾਲੇ ਸ਼ੈਲ ਕਰ।
ਵੇਖ ਲਓ, ਰਾਜੇ ਮਹਾਰਾਜਿਆਂ ਦੀਆਂ ਚੀਜ਼ਾਂ ਹਾਲੇ ਵੀ ਸਾਂਭ ਕੇ ਰੱਖੀਆਂ ਹੋਈਆਂ ਐ ਬੇਬੇ।
ਸਾਂਭ ਕੇ ਰੱਖੀਆਂ ਤੋਤੀਆਂ ਨੂੰ।
ਸਾਨੂੰ ਤਾਂ ਕਿਹਨੇ ਯਾਦ ਕਰਨਾ ਹਨਾ।
ਇਹ ਲੱਗਦਾ ਛੋਟੇ ਜਵਾਕਾਂ ਦਾ ਹੋਵੇ।
ਨਹੀਂ, ਮੈਨੂੰ ਤਾਂ ਵੱਡਿਆਂ ਦਾ ਹੀ ਲੱਗਦਾ।
ਆਵੇ ਜਵਾਕਾਂ ਦਾ ਹੋਵੇ।
ਉਹ ਤੇ ਬੱਚਿਆਂ ਦਾ ਹੋਣਾ। ਜਾਂ ਜਦੋਂ ਰਾਜੇ ਬੱਚੇ ਹੋਣਗੇ ਹਨਾ।
ਨਹੀਂ ਨਹੀਂ, ਰਾਜੇ ਦੇ ਮੁੰਡੇ ਦਾ ਲੱਗਦਾ।
ਅੱਛਾ, ਆ ਨਹੀਂ, ਆ ਬੈਠਾ ਰਾਜੇ ਦਾ ਮੁੰਡਾ ਹੋਵੇ।
ਕਿੰਨਾ ਕਿੰਨਾ ਸੋਹਣਾ ਬਣਿਆ ਹੋਇਆ ਅੰਦਰੋਂ ਹਨਾ।
ਹਾਂਜੀ, ਨਹੀਂ ਨਹੀਂ।
ਆ ਮੇਰੇ ਨਾਲ ਨਗਾਰਾ।
ਨਗਾਰਾ।
And that child also playing very good and very happy. And that's it, we have to celebrate it. Each festival day, Gangaur festival day, different dance, different music.
ਚਲੋ ਜੀ, ਚਲੋ ਬੇਬੇ, ਨਜ਼ਾਰੇ ਲੈ ਰਹੇ ਹੋ?
ਹੋਰ, ਧੁੱਪਾਂ ਨੀਲੀਆਂ ਪਈਆਂ ਵੇ, ਕਿੱਡੀਆਂ ਸੋਹਣੀਆਂ ਲੱਗਦੀਆਂ।
ਯਾਰ, ਜਿੱਥੋਂ ਹੁਣ ਹੋ ਕੇ ਆਏ ਆ ਨਾ, ਉਹ ਚੀਜ਼ ਬੜੀ ਘੈਂਟ ਸੀ।
ਹਾਂ, ਬਹੁਤ।
ਬੇਬੇ ਖੁਸ਼?
ਬਹੁਤ ਖੁਸ਼, ਬਹੁਤ ਜ਼ਿਆਦਾ ਖੁਸ਼, ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਖੁਸ਼।
ਬੇਬੇ ਇੱਥੇ ਬਾਗੋ ਬਾਗ ਆ ਤੇ।
ਹਾਂ, ਮੈਂ ਤਾਂ ਚਾਅ ਚੜ੍ਹਿਆ।
ਹੁਣ ਅੰਦਰ ਚੱਲਦੇ ਆ ਉਹ। ਇੱਧਰ ਫੇਰ ਪੌੜੀਆਂ ਆ ਗਈਆਂ, ਜਦੋਂ ਪੌੜੀਆਂ ਆ ਜਾਂਦੀਆਂ ਉਦੋਂ ਕੰਮ ਖਰਾਬ ਕਰ ਦਿੰਦੀਆਂ, ਵੀਲ ਚੇਅਰ ਨਹੀਂ ਸਾਡੀ ਚੜ੍ਹਦੀ। ਉਹ ਵੇਖ ਕੇ ਆਉਣੇ ਕੀ ਸਿਸਟਮ ਹੈ।
ਇਹ ਹੈਗਾ ਜੀ ਸਿਟੀ ਪੈਲਸ।
City palace?
ਹਾਂ।
ਬੜਾ ਵੱਡਾ ਹੈ ਤਾਂ ਸਿਟੀ ਪੈਲਸ।
ਉਹਦੇ ਨਾਲ ਸੋਹਣਾ ਲੱਗਿਆ ਯਾਰ।
ਹਾਂ।
ਪਰ ਉਹ ਆਪਦੀ ਥਾਂ, ਇਹ ਆਪਦੀ।
ਇਹ ਆਪਦੀ ਥਾਂ, ਉਹ ਆਪਦੀ ਥਾਂ, ਹਾਂ।
ਹਨਾ? ਲਓ ਵੀ, ਸਿਟੀ ਪੈਲਸ ਘੁੰਮ ਰਹੇ ਬੇਬੇ। ਬੇਬੇ ਕਿਸੇ ਨਾਲ ਘੱਟ ਆ?
ਮੈਂ ਤੁਹਾਡੇ ਨਾਲ ਦੋ ਰੱਤੀਆਂ ਉੱਤੋਂ ਦੀ ਆ।
ਹੈਂ?
ਮੈਂ ਤੁਹਾਡੇ ਨਾਲ ਦੋ ਰੱਤੀਆਂ ਉੱਤੋਂ ਦੀ ਆ, ਕਿੰਨੀਆਂ ਸੋਹਣੀਆਂ ਗਾਗਰਾਂ ਪਈਆਂ ਵੇਹਨੀਆਂ।
ਕੀ ਪਿਆ? ਉਹ ਉਧਰ ਵੇਖ।
ਲਓ ਜੀ, ਜਿਹੜੀ ਆ ਤੁਸੀਂ ਪਿੱਛੇ ਗੰਗਾ ਜਲੀ ਦੇਖ ਰਹੇ ਹੋ, ਦੁਨੀਆ ਦੀ ਸਭ ਤੋਂ ਵੱਡੀ ਗੰਗਾ ਜਲੀ ਹੈ ਇੱਥੇ ਪਈ ਹੋਈ। ਕਿੱਡੀ ਵੱਡੀ ਹੈ, ਚਾਂਦੀ ਦੀ ਬਣੀ ਹੋਈ ਸਾਰੀ। ਦੋ ਨੇ ਨਾ, ਇੱਕ ਆ, ਇੱਕ ਉੱਧਰ। ਇੱਕ ਉਹ ਪਈ ਹੈ।
कीमत तो चांदी के हिसाब से।
ਲਓ ਜੀ, ਰਾਜੇ ਮਹਾਰਾਜਿਆਂ ਦੇ ਕੱਪੜੇ ਪਏ ਜੇ ਇੱਧਰ। ਜ਼ਿਆਦਾ ਰੁਪਏ ਬਈ। ਆਹ ਵੀ ਬੜੀ ਘੈਂਟ ਚੀਜ਼ ਆ। ਕੱਪੜਿਆਂ 'ਚ ਵੀ ਸੋਨਾ ਹੀ ਜੜਿਆ ਪਿਆ ਹੈ।
ਕਿੰਨਾ ਜਮਾ ਹੀ ਨਹੀਂ ਕਾਲਾ ਹੋਇਆ ਨਾ।
ਕਿੱਡੇ ਘੈਂਟ ਘੈਂਟ ਕੱਪੜੇ। ਮਹਿਲ ਜਿੰਨਾ ਮਰਜ਼ੀ ਘੁੰਮੀ ਚੱਲੋ, ਥੋੜਾ ਹੀ ਥੋੜਾ ਆ, ਹਨਾ?
ਸਹੀ ਗੱਲ।
ਉਧਰ ਆਸੇ ਪਾਸੇ ਮਹਿਲ। ਰਾਜੇ ਮਹਾਰਾਜੇ ਕਿੰਨੇ ਅਮੀਰ ਹੁੰਦੇ ਸੀ।
ਸਹੀ ਗੱਲ ਆ। ਕਿੰਨਾ ਲੀੜਾ ਕੱਪੜਾ ਵੀ ਹਜੇ ਤੱਕ ਵੀ ਉਹਨਾਂ ਦਾ ਪਹਿਲਾਂ ਐਂ ਹਾਂ, ਚਮਕੀ ਜਾਂਦਾ।
ਉਹ ਵੀ ਮਹਿੰਗਾ ਮਹਿੰਗਾ।
ਸ਼ਾਲ ਵੀ ਰਾਣੀ ਦੇ ਅਜੇ ਉਵੇਂ ਪਏ।
ਸੋ ਹਾਲੇ ਤੱਕ ਵੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਵਿਖਾਉਣ ਵਾਲੀਆਂ।
ਹਾਂਜੀ, ਕੁਲਫੀ ਖਾਓ। ਹੁਣ ਚੱਲੇ ਆਪਾਂ ਜੰਤਰ ਮੰਤਰ। ਓਕੇ।
ਲਾ ਖਾ ਲਈ। ਆਈਸਕ੍ਰੀਮ ਵੀ ਬੜੀ ਸਵਾਦ ਹੈ ਕੁਲਫੀਆਂ ਦੀਆਂ।
ਕਿੰਨੇ ਰੁਪਏ ਟਿਕਟ ਇਹਦੀ?
ਇਹਦੀ ਵੀ ਹੈਗੀ 102 ਰੁਪਏ।
2 ਰੁਪਏ ਦਿੱਤੇ ਨਾਲ?
ਤੇ ਹਵਾ ਮਹਿਲ ਦੀ ਸੇਮ ਹੀ ਆ।
2 ਰੁਪਏ ਦਿੱਤੇ ਕਿ ਨਹੀਂ?
ਦਿੱਤੇ, ਲਏ ਉਹਨਾਂ ਨੇ। ਆ ਸਿਟੀ ਪਾਰਕ ਦੀ ਜ਼ਿਆਦਾ ਹੈ।
ਹਾਂ।
ਨਹੀਂ ਆ, ਇਹ ਫੜ ਲਈ। ਆ ਗਿਆ ਇਹ ਜੰਤਰ ਮੰਤਰ।
और कम ले लो।
ਜੰਤਰ ਮੰਤਰ ਦਿਖਾਵਾਂ ਜ਼ਿਆਦਾ।
ले लो।
ਆ ਜਾਓ।
ਇਹਨੂੰ ਜੰਤਰ ਮੰਤਰ ਕਾਹਤੋਂ ਆਂਹਦੇ ਆ?
ਲਓ ਜੀ।
ਹੈ ਆ ਕੀ ਇੱਧਰ?
ਸੌਰ ਮੰਡਲ ਕਾ ਮਾਡਲ।
Solar system. ਅੱਛਾ, ਇਹਦੇ ਨਾਲ ਟਾਈਮ ਦੇਖਦੇ ਹੁੰਦੇ ਸੀ ਪਹਿਲਾਂ।
ਜਿਵੇਂ ਕੈਲੰਡਰ ਕਲੁੰਡਰ ਹਿਸਾਬ ਨਹੀਂ ਸਾਰਾ, ਉਹ ਸਿਸਟਮ ਸੀ ਇਹਨਾਂ ਦਾ।
ਹਾਂ।
ਉਹ ਕੀ ਏਡਾ ਬਣਾਇਆ? ਚਲੋ ਵੇਖੋ।
ਉਹ ਵੀ ਟਾਈਮ ਪੀਸ ਹੈ। ਟਾਈਮ ਪੀਸ ਦੀ ਜੰਤਰ ਮੰਤਰ। ਗੋਲਾ ਹੈ, ਗੋਲਾ।
ਇਹ ਘੜੀ ਵਾਂਗੂ ਆ, ਗੋਲ ਗੋਲ, ਹਨਾ?
ਉਧਰ ਦੀ ਆ ਜਾਓ।
ਬੇਬੇ ਮੈਨੂੰ ਆਂਹਦੀ, ਸੋਨੀ ਚੰਗਾ ਹੋਇਆ ਤੂੰ ਫਰਾਕ ਪਾਇਆ ਈ, ਇੱਥੇ ਸਾਰਿਆਂ ਨੇ ਫਰਾਕਾਂ ਹੀ ਪਾਈਆਂ।
ਵਾਕਿਆ ਗੱਲ ਸਹੀ ਹੈ। ਲਓ ਯਾਰ, ਖੂਹ ਦਿਖਾਈਏ।
ਇਹ ਵੀ ਕੋਈ ਨਾ ਮੈਨੂੰ ਲੱਗਦਾ ਉੱਥੇ ਪਰਛਾਵਾਂ ਪਰਛੂਵਾਂ ਪੈਂਦਾ ਵਾ ਹੁੰਦਾ, ਤਾਂ ਕਰਕੇ ਸਿਸਟਮ ਕੋਈ ਦਿਸਦਾ ਹੋਊਗਾ ਉਹ
ਘੜੀ ਬਣਾਈ ਹੈ।
ਹਾਂ,
ਸੂਰਜ ਦੇ ਨਾਲ।
ਕਿੰਨਾ ਡੂੰਘਾ ਜਿਹਾ ਕਰਕੇ ਬਣਾਇਆ ਹਨਾ, ਕਿੱਡੀ ਤਕਨੀਕ ਲਾਈ ਹੈ।
ਹੂੰ
ਐ ਉਹ ਪਿੱਛੇ ਰਹਿ ਪੁੱਤ।
ਮੌਸਮ ਵੀ ਹੁਣ ਵਧੀਆ ਹੋ ਗਿਆ, ਥੋੜਾ ਠੰਡਾ ਜਿਹਾ ਹੋਇਆ।
ਹੂੰ ਆ ਬੜੀਆਂ ਚੀਜ਼ਾਂ ਬਣਾਈਆਂ ਹੋਈਆਂ ਨਾ ਇੱਥੇ,
ਹੈਂ,
ਚੀਜ਼ਾਂ ਹੀ ਇਹ ਬਹੁਤ ਬਣਾਈਆਂ ਹੋਈਆਂ।
ਦਿਖਾ ਦੇ ਕਰਾਂਗੇ ਸਾਰਾ ਕੁਝ ਹੀ ਤੇ
ਜੰਤਰ ਉੱਪਰ ਚੜਨਾ ਮਨਾ ਹੈ। ਓਕੇ।
ਸਹੀ ਆ ਜੰਤਰ। ਕਿੰਨੀਆਂ ਯੂਨੀਕ ਜਿਹੀਆਂ ਚੀਜ਼ਾਂ ਬਣੀਆਂ ਹੋਈਆਂ ਨਾ ਇੱਥੇ ਸਾਰੀਆਂ।
ਹੂੰ
ਮੈਨੂੰ ਐਂ ਹੁੰਦਾ ਕਿ ਅਸੀਂ ਕੀ ਦੱਸੀਏ ਤੇ ਕੀ ਨਾ ਦੱਸੀਏ, ਸਾਰਾ ਕੁਝ ਹੀ ਇੰਨਾ ਯੂਨੀਕ ਜਿਹਾ। ਆ ਚੀਜ਼ਾਂ ਪਹਿਲੀ ਵਾਰੀ ਦੇਖੀਆਂ ਇਦਾਂ ਦੀਆਂ ਹਨਾ,
ਐਂ ਲੱਗਦਾ ਜਿਵੇਂ ਕੱਟ ਕੱਟ ਕੇ ਬਣਾਈਆਂ।
ਹਨਾ, ਫਾੜੀਆਂ ਕਰਕੇ ਪੂਰੀ ਘੈਂਟ ਚੀਜ਼ ਬਣਾਈ ਹੈ ਪੂਰੀ ਤਕਨੀਕ ਨਾਲ।
ਹੂੰ
ਇੱਥੋਂ ਉਹ ਪਹਾੜ ਜੇ ਵੀ ਪੂਰੇ ਦਿੰਦੇ ਹਨਾ, ਉਹ ਮਹਿਲ ਜਿਹਾ, ਉਹ ਪਤਾ ਨਹੀਂ ਕਿਹੜਾ ਮਹਿਲ ਆ ਯਾਰ।
ਹੂੰ ਉਹ ਜਿਹੜਾ,
ਹਾਂ, ਉਹ ਤਾਂ ਮੈਨੂੰ ਲੱਗਦਾ ਕਿ ਬੰਦਾ ਖੜਦਾ ਹੋਊਗਾ ਹਨਾ।
ਹਾਂ, ਉਹ ਦੱਸਦਾ ਉੱਥੋਂ ਟਾਈਮ।
ਹੁਣ ਤੇ ਬਾਰ ਬੰਦ ਕੀਤਾ ਹੈ।
ਹੂੰ
ਚੱਲ ਤੂੰ ਉੱਤੇ ਜਾ, ਟਾਈਮ ਦੱਸੀ ਤੇ ਮੈਂ ਬਾਰ ਬੰਦ ਕਰ ਦੂੰ।
ਹੂੰ ਓਕੇ।
ਹਾਂ, ਇਹ ਤਾਂ ਕੋਨੇ ਜੇ ਬਣਾਏ ਹੋਏ, ਪਤਾ ਨਹੀਂ ਲੱਗਦਾ ਕੀ ਚੀਜ਼।
ਹੂੰ
ਆਪਾਂ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ, ਜੰਤਰ ਮੰਤਰ ਕੀ ਆ, ਸਿਟੀ ਪੈਲਸ 'ਚ ਕੀ ਆ, ਹਵਾ ਮਹਿਲ ਤੇ ਚਲੋ ਆਪਾਂ ਦਿਖਾ ਹੀ ਦਿੱਤਾ।
ਹੂੰ
ਅੱਗੇ ਵੀ ਜਿਹੜੇ ਮੈਂ ਇਹ ਤੇ ਕੁਛ ਨਹੀਂ, ਜਿਹੜੀਆਂ ਅਗਲੀਆਂ ਚੀਜ਼ਾਂ ਉਹ ਬਹੁਤ ਘੈਂਟ ਨੇ। ਇਹ ਅਸੀਂ ਸੋਚਿਆ ਕਿ ਚਲੋ ਜਿਹੜੀਆਂ ਚੀਜ਼ਾਂ ਸ਼ਹਿਰ 'ਚ ਨੇ ਉਹ ਦਿਖਾ ਦਈਏ, ਬਾਅਦ ਜਿਹੜੇ ਸ਼ਹਿਰੋਂ ਬਾਹਰੇ ਬਾਹਰ ਥੋੜ੍ਹੀਆਂ ਹੀ ਆ ਉਹ ਬਾਅਦ 'ਚੋਂ ਆਪਾਂ ਦਿਖਾਵਾਂਗੇ।
ਹੂੰ ਹਾਂ, ਬਾਹਰ ਕਿਲਾ ਉੱਥੇ ਵੀ ਚੱਲਾਂਗੇ ਆਪਾਂ। ये थोड़ा अंदर आइए, आपको मैं बताता हूँ।
ਬਤਾ
ਮਾਈ ਗॉड, 6500 ਰੁਪਏ ਦਾ ਕੁਰਤਾ। ਹੁਣ ਚੱਲੂਗੀ ਮੈਗੀ। ਟ੍ਰੇਨ 'ਚ ਕਿਵੇਂ ਕਹਿੰਦੇ ਹੁੰਦੇ ਆ ਆਂਟੀ, ਦੱਸੋ ਯਾਦ ਕਰਕੇ।
ਨੂਡਲ।
Maggi Maggi, ਹਾਂ, ਮੈਗੀ ਮੈਗੀ।
ਲਓ ਜੀ, ਹੋ ਚੁੱਕਿਆ ਡਿਨਰ ਟਾਈਮ। ਉਹ ਚੱਕ ਪੈਂਦੀ ਹੈ ਦਾਲ। ਬੇਬੇ ਦਾ ਧਿਆਨ। ਬੇਬੇ ਕੀ ਕਰਨ ਲੱਗੇ ਜੇ
ਡਿਨਰ ਕਰਨ ਲੱਗੇ ਆ।
ਡਿਨਰ? ਕੱਲ ਉਥੇ। ਲਓ ਜੀ, ਪਿਆਜ਼ ਵੀ ਆ ਗਿਆ ਜੇ।
ਦੂਸਰਾ ਪਿਆਜ਼ ਚਾਹੀਦਾ ਤੁਹਾਨੂੰ?
ਸਿਰਕਾ ਨਹੀਂ, ਸਿਰਕਾ ਲਿਆ ਦੇਣਾ। ਲਓ ਜੀ, ਇੱਕ ਦਾਲ ਕੀਤੀ ਜੇ ਪੀਲੀ ਤੇ ਇੱਕ ਮਸ਼ਰੂਮ ਮਸਾਲਾ। ਹਾਂਜੀ, ਸਪੂਨ। ਓ ਵਾਓ, ਚੱਕ ਦੋ ਕੰਮ ਨੂੰ ਕਰਾਂਗੇ। ਪੂਰਾ ਭਰਿਆ ਹੋਇਆ ਇੱਥੇ ਢਾਬਾ ਆ। ਇੱਥੇ ਢਾਬੇ ਦਾ ਨਾਮ ਅੰਮ੍ਰਿਤਸਰੀ ਢਾਬਾ ਆ, ਅੰਮ੍ਰਿਤਸਰੀ ਕੁਲਚਾ ਬਹੁਤ ਚੱਲਦਾ ਇੱਥੇ।